ਸਰਜੀਤ ਕੁਮਾਰ ਜੀ ਪਾਸੋਂ 4 ਲੱਖ ਰੁਪਈਆ ਖੋਹ ਕਰਕੇ ਤਿੰਨ ਅਣਪਛਾਤੇ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਦੌੜ ਗਏ ਸੀ ਤੇ ਇਹਦੇ 'ਚ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਆ। ਦੋਵਾਂ ਦੇ ਕੋਲੋਂ 1,30,000 ਰੁਪਏ ਦੀ ਰਿਕਵਰੀ ਕੀਤੀ ਗਈ। ਸਰਜੀਤ ਕੁਮਾਰ ਜੀ ਪਾਸੋਂ 4 ਲੱਖ ਰੁਪਈਆ ਖੋਹ ਕਰਕੇ ਤਿੰਨ ਅਣਪਛਾਤੇ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਦੌੜ ਗਏ ਸੀ, ਜਿਨ੍ਹਾਂ ਦੀ ਅਸੀਂ ਤਫਤੀਸ਼ ਕਰਕੇ ਡੂੰਘਾਈ ਨਾਲ ਬਹੁਤ ਟੀਮਾਂ ਸਾਡੀਆਂ ਨੇ ਵਰਕ ਕਰ ਕਰਕੇ ਨਾਲ ਲਾ ਕੇ ਅਸੀਂ ਤੇ ਇਹਦੇ 'ਚ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਆ। ਦੋਵਾਂ ਦੇ ਕੋਲੋਂ ਇੱਕ ਅਮਿਤ, ਮੇਨ ਦੋਸ਼ੀ ਅਮਿਤ ਕੁਮਾਰ ਪੁੱਤਰ ਦਲਬੀਰ ਸਿੰਘ ਵਾਸੀ ਭੁਸਾਨਪੁਰਾ, ਇਹਦੇ ਕੋਲੋਂ 1 ਲੱਖ ਰੁਪਈਆ ਰਿਕਵਰ ਕੀਤਾ ਗਿਆ। ਦੂਜਾ ਦੋਸ਼ੀ ਮਨੋਜ ਕੁਮਾਰ ਇਹਦੇ ਸਮੰਗਾ ਪੁੱਤਰ ਸੁਭਾਸ਼ ਚੰਦਰ, ਇਹਦੇ ਕੋਲੋਂ 30,000 ਰੁਪਈਆ ਰਿਕਵਰ ਕੀਤਾ ਗਿਆ ਤੇ ਟੋਟਲ 1,30,000 ਰੁਪਏ ਦੀ ਰਿਕਵਰੀ ਕੀਤੀ ਗਈ। ਇਹਨਾਂ ਦੇ ਇਨਸਾਫ ਤੇ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਵਾ, ਜਿਨ੍ਹਾਂ ਵਿੱਚ ਇੱਕ ਮੁੰਡਾ ਵਿਸ਼ਾਲ ਸਨ of Jaspal ਵਾਸੀ ਹੁਸੈਨਪੁਰਾ ਤੇ ਦੂਜਾ ਦੋਸ਼ੀ ਗੌਤਮ ਸਨ of Rajinder ਵਾਸੀ ਪਵਨ ਨਗਰ ਕੀਤੇ ਗਏ। ਟੋਟਲ 4 ਦੋਸ਼ੀ ਨੇ।
ਸਰ, ਕੋਈ ਨਸ਼ੇ ਦੇ ਆਦੀ ਸੀ ਜੀ?
ਨਹੀਂ, ਨਸ਼ੇ ਦੇ ਨਹੀਂ ਆਦੀ ਇਹ। ਪਹਿਲਾਂ ਪਰਚੇ ਵੀ ਇਹਨਾਂ ਤੇ ਕੋਈ ਨਹੀਂ ਹੈਗੇ, ਪਰ ਇਹ ਜਿਵੇਂ ਮਤਲਬ ਕਿ ਨਵੇਂ ਮੁੰਡਿਆਂ ਨੂੰ ਸ਼ੌਂਕ ਹੁੰਦਾ ਵਾ ਕਿ ਅਸੀਂ ਥੋੜੇ ਪੈਸੇ ਮਤਲਬ ਛੇਤੀ ਕੋਈ ਅਮੀਰ ਹੋ ਜਾਈਏ, ਉਹੋ ਜਿਹਾ ਚਸਕਾ ਇਹਨਾਂ ਨੂੰ ਹੀ ਜਿਹੜਾ ਇਹਨਾਂ ਨੇ ਰੈਕੀ ਕਰਕੇ ਪਹਿਲਾਂ ਇਹਨਾਂ ਦੇ ਕਹਿਣ ਮੁਤਾਬਕ ਵਿਸ਼ਾਲ ਨੇ ਰੈਕੀ ਕੀਤੀ ਹੈ ਤੇ ਵਿਸ਼ਾਲ ਨੂੰ ਜਦੋਂ ਅਰੈਸਟ ਕਰਾਂਗੇ, ਅਗਲੀ ਤਫਤੀਸ਼ ਜਿਹੜੀ ਉਹ ਤੋਂ ਫਿਰ ਬਾਅਦ ਚ ਸਾਰੇ ਤੱਥ ਸਾਹਮਣੇ ਲਿਆਂਦੇ ਜਾਣਗੇ।
ਇਹਨਾਂ ਚਾਰਾਂ ਦੇ ਤੋਂ ਪਹਿਲਾਂ ਮੁਕੱਦਮਾ?
ਇਹ ਪਰਚਾ ਨਹੀਂ ਇਹਨਾਂ ਤੇ ਕੋਈ ਨਹੀਂ ਹੈ।
ਸਰ, ਬੈਕਗ੍ਰਾਉਂਡ ਕੀ ਜੀ ਇਹਨਾਂ ਦਾ?
ਬੈਕਗ੍ਰਾਉਂਡ ਇਹ ਕੰਮ ਹੀ ਕਰਦੇ ਸੀ ਜੋ ਦੋ ਮਨ ਆਪਣੇ ਜਿਹੜਾ ਬਲਿੰਕਟ ਜਿਹੜੀ ਹੁੰਦੀ ਜਿਵੇਂ ਡਿਲੀਵਰੀ, ਉੱਥੇ ਕੰਮ ਕਰਦੇ ਸੀ ਦੋ ਜਣੇ, ਵਿਸ਼ਾਲ ਤੇ ਅਮਿਤ। ਤੇ ਜਿਹੜਾ ਮੰਗਾ ਵਾ ਉਹ ਅਮਿਤ ਨਾਲ ਪੁਰਾਣਾ ਪੜ੍ਹਦਾ ਸੀ ਤੇ ਗੌਤਮ ਜਿਹੜਾ ਵਾ ਇਹ ਵਿਸ਼ਾਲ ਦਾ ਰਿਸ਼ਤੇਦਾਰ ਹੈ। ਇਹਨਾਂ ਚੌਵਾਂ ਨੇ ਆਪਸ ਵਿੱਚ ਲਿੰਕ ਕਰਕੇ ਤੇ ਇਦਾਂ ਫਿਰ ਇਹ ਵਾਰਦਾਤ ਕੀਤੀ ਹੈ।
ਸਰ, ਹੁਣ ਜਿੱਦਾਂ ਇਲੈਕਸ਼ਨਾਂ ਦਾ ਜ਼ੋਰ ਦੇ ਵਿੱਚ ਜਗ੍ਹਾ ਜਗ੍ਹਾ ਪੰਜਾਬ ਪੁਲਿਸ ਦੇ ਪਹਿਰੇ ਨਾਕਾਬੰਦੀ ਵੀ ਕੀਤੀ ਗਈ ਹੋਈ ਹੈ, ਸਭ ਕੁਝ ਹੈ, ਫਿਰ ਵੀ ਇਦਾਂ ਮਾਮਲੇ ਸਾਹਮਣੇ ਆਣਾ ਕਿੱਦਾਂ ਦੇ ਦੇਖਦੇ ਹੋ?
ਇਹ ਨਾਕੇ ਅਸੀਂ ਸਾਡੀਆਂ ਆਲਰੇਡੀ ਦੋ ਦਿਨੇ ਨਾਕੇ, ਦੋ ਰਾਤ ਨੂੰ, ਦੋ ਸਾਡੀਆਂ ਪੀਸੀਆਰ ਚੱਲਦੀਆਂ ਵਾ। ਪਰ ਜਿਹੜਾ ਇਹਨਾਂ ਨੇ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਜਿਹੜੀ ਗਲੀ ਦੇ ਵਿੱਚ ਕੋਈ ਪੁਲਿਸ ਦਾ ਮੂਵਮੈਂਟ ਨਹੀਂ ਹੈਗੀ ਜਾਂ ਜਿਹੜੀ ਪਿੱਛੋਂ ਇਹ ਲੱਗੇ ਆ ਘਿਓ ਮੰਡੀ ਚੌਂਕ ਤੇ ਇਹਨਾਂ ਦੇ ਮਗਰ, ਇਹਨਾਂ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਸਾਨੂੰ ਕੋਈ ਪੁਲਿਸ ਦਾ ਨਹੀਂ ਹੈ ਕਦੇ, ਉੱਥੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਜਿਹੜਾ ਪਵਨ ਨਗਰ ਦਾ ਮੁੰਡਾ ਤੁਸੀਂ ਕਰਦੇ ਚੌਥਾ, ਕੀ ਉਹਦੀ ਰੈਕੀ ਤੇ ਨਹੀਂ ਹੈਗੀ?
ਹਾਂਜੀ।
ਕਿਉਂਕਿ ਪਵਨ ਨਗਰ ਵਿੱਚ ਇਹ ਵਾਰਦਾਤ ਹੋਈ ਹੈ, ਉਹ ਪਵਨ ਨਗਰ ਦਾ ਤੁਸੀਂ ਚੌਥਾ ਬੰਦਾ ਦੱਸੋ।
ਇਹ ਜਿਹੜੇ ਦੋ ਦੋਸ਼ੀ ਆ ਵਿਸ਼ਾਲ ਤੇ ਗੌਤਮ, ਇਹ ਰਿਸ਼ਤੇਦਾਰ ਹੈ ਤੇ ਇਹਦੇ 'ਚ ਹੋ ਸਕਦਾ ਲਿੰਕ ਨਿਕਲ ਆਵੇ, ਪਰ ਜੇ ਉਹ ਜਦੋਂ ਫੜਾਂਗੇ ਉਹਨਾਂ ਦੀ ਪੁੱਛਗਿੱਛ 'ਚ ਸਾਹਮਣੇ ਆਉਣਗੇ ਤਾਂ ਸਾਰੇ। ਸਰਜੀਤ ਕੁਮਾਰ ਜੀ ਪਾਸੋਂ 4 ਲੱਖ ਰੁਪਈਆ ਖੋਹ ਕਰਕੇ ਤਿੰਨ ਅਣਪਛਾਤੇ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਦੌੜ ਗਏ ਸੀ ਤੇ ਇਹਦੇ 'ਚ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਆ। ਦੋਵਾਂ ਦੇ ਕੋਲੋਂ 1,30,000 ਰੁਪਏ ਦੀ ਰਿਕਵਰੀ ਕੀਤੀ ਗਈ। ਸਰਜੀਤ ਕੁਮਾਰ ਜੀ ਪਾਸੋਂ 4 ਲੱਖ ਰੁਪਈਆ ਖੋਹ ਕਰਕੇ ਤਿੰਨ ਅਣਪਛਾਤੇ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਦੌੜ ਗਏ ਸੀ, ਜਿਨ੍ਹਾਂ ਦੀ ਅਸੀਂ ਤਫਤੀਸ਼ ਕਰਕੇ ਡੂੰਘਾਈ ਨਾਲ ਬਹੁਤ ਟੀਮਾਂ ਸਾਡੀਆਂ ਨੇ ਵਰਕ ਕਰ ਕਰਕੇ ਨਾਲ ਲਾ ਕੇ ਅਸੀਂ ਤੇ ਇਹਦੇ 'ਚ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਆ। ਦੋਵਾਂ ਦੇ ਕੋਲੋਂ ਇੱਕ ਅਮਿਤ, ਮੇਨ ਦੋਸ਼ੀ ਅਮਿਤ ਕੁਮਾਰ ਪੁੱਤਰ ਦਲਬੀਰ ਸਿੰਘ ਵਾਸੀ ਭੁਸਾਨਪੁਰਾ, ਇਹਦੇ ਕੋਲੋਂ 1 ਲੱਖ ਰੁਪਈਆ ਰਿਕਵਰ ਕੀਤਾ ਗਿਆ।
ਦੂਜਾ ਦੋਸ਼ੀ ਮਨੋਜ ਕੁਮਾਰ ਇਹਦੇ ਸਮੰਗਾ ਪੁੱਤਰ ਸੁਭਾਸ਼ ਚੰਦਰ, ਇਹਦੇ ਕੋਲ 30,000 ਰੁਪਏ ਰਿਕਵਰ ਕੀਤਾ ਗਿਆ ਤੇ ਟੋਟਲ 1,30,000 ਰੁਪਏ ਦੀ ਰਿਕਵਰੀ ਕੀਤੀ ਗਈ। ਇਹਨਾਂ ਦੇ ਇਨਸਾਫ ਤੇ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਵਾ, ਜਿਨ੍ਹਾਂ ਵਿੱਚ ਇੱਕ ਮੁੰਡਾ ਵਿਸ਼ਾਲ ਸਨ of Jaspal ਵਾਸੀ ਹੁਸੈਨਪੁਰਾ ਤੇ ਦੂਜਾ ਦੋਸ਼ੀ ਗੌਤਮ ਸਨ of Rajinder ਵਾਸੀ ਪਵਨ ਨਗਰ ਕੀਤੇ ਗਏ। ਟੋਟਲ 4 ਦੋਸ਼ੀ ਨੇ।
ਸਰ, ਕੋਈ ਨਸ਼ੇ ਦੇ ਆਦੀ ਸੀ ਜੀ?
ਨਹੀਂ, ਨਸ਼ੇ ਦੇ ਨਹੀਂ ਆਦੀ ਇਹ, ਪਹਿਲਾਂ ਪਰਚੇ ਵੀ ਇਹਨਾਂ ਤੇ ਕੋਈ ਨਹੀਂ ਹੈਗੇ, ਪਰ ਇਹ ਜਿਵੇਂ ਮਤਲਬ ਕਿ ਨਵੇਂ ਮੁੰਡਿਆਂ ਨੂੰ ਸ਼ੌਂਕ ਹੁੰਦਾ ਵਾ ਕਿ ਅਸੀਂ ਥੋੜੇ ਪੈਸੇ ਮਤਲਬ ਛੇਤੀ ਕੋਈ ਅਮੀਰ ਹੋ ਜਾਈਏ, ਉਹੋ ਜਿਹੀ ਚਸਕਾ ਇਹਨਾਂ ਨੂੰ ਹੀ, ਜਿਹੜਾ ਇਹਨਾਂ ਨੇ ਰੈਕੀ ਕਰਕੇ ਪਹਿਲਾਂ ਇਹਨਾਂ ਦੇ ਕਹਿਣ ਮੁਤਾਬਕ ਵਿਸ਼ਾਲ ਨੇ ਰੈਕੀ ਕੀਤੀ ਹੈ ਤੇ ਵਿਸ਼ਾਲ ਨੂੰ ਜਦੋਂ ਅਰੈਸਟ ਕਰਾਂਗੇ, ਅਗਲੀ ਤਫਤੀਸ਼ ਜਿਹੜੀ ਉਹ ਤੋਂ ਫਿਰ ਬਾਅਦ ਚ ਸਾਰੇ ਤੱਥ ਸਾਹਮਣੇ ਲਿਆਂਦੇ ਜਾਣਗੇ।
ਇਹਨਾਂ ਚਾਰਾਂ ਦੇ ਕੋਲ ਪਹਿਲਾ ਮੁਕੱਦਮਾ?
ਇਹ ਪਰਚਾ ਨਹੀਂ ਇਹਨਾਂ ਤੇ ਕੋਈ ਨਹੀਂ ਹੈ।
ਸਰ, ਬੈਕਗ੍ਰਾਉਂਡ ਕੀ ਜੀ ਇਹਨਾਂ ਦਾ?
ਬੈਕਗ੍ਰਾਉਂਡ ਇਹ ਕੰਮ ਹੀ ਕਰਦੇ ਸੀ ਜੋ ਦੋ ਮਨ ਆਪਣੇ ਜਿਹੜਾ ਬਲਿੰਕਟ ਜਿਹੜੀ ਹੁੰਦੀ ਜਿਵੇਂ ਡਿਲੀਵਰੀ, ਉੱਥੇ ਕੰਮ ਕਰਦੇ ਸੀ ਦੋ ਜਣੇ, ਵਿਸ਼ਾਲ ਤੇ ਅਮਿਤ। ਤੇ ਜਿਹੜਾ ਮੰਗਾ ਵਾ ਉਹ ਅਮਿਤ ਨਾਲ ਪੁਰਾਣਾ ਪੜ੍ਹਦਾ ਸੀ ਤੇ ਗੌਤਮ ਜਿਹੜਾ ਵਾ ਇਹ ਵਿਸ਼ਾਲ ਦਾ ਰਿਸ਼ਤੇਦਾਰ ਹੈ। ਇਹਨਾਂ ਚੌਵਾਂ ਨੇ ਆਪਸ ਵਿੱਚ ਲਿੰਕ ਕਰਕੇ ਤੇ ਇਦਾਂ ਫਿਰ ਇਹ ਵਾਰਦਾਤ ਕੀਤੀ ਹੈ।
ਸਰ, ਹੁਣ ਜਿੱਦਾਂ ਇਲੈਕਸ਼ਨਾਂ ਦਾ ਜ਼ੋਰ ਦੇ ਵਿੱਚ ਜਗ੍ਹਾ ਜਗ੍ਹਾ ਪੰਜਾਬ ਪੁਲਿਸ ਦੇ ਪਹਿਰੇ, ਨਾਕਾਬੰਦੀ ਵੀ ਕੀਤੀ ਗਈ ਹੋਈ ਹੈ, ਸਭ ਕੁਝ ਹੈ, ਫਿਰ ਵੀ ਇਦਾਂ ਮਾਮਲੇ ਸਾਹਮਣੇ ਆਣਾ ਕਿੱਦਾਂ ਦੇ ਦੇਖਦੇ ਹੋ?
ਇਹ ਨਾਕੇ ਅਸੀਂ ਸਾਡੀਆਂ ਆਲਰੇਡੀ ਦੋ ਦਿਨੇ ਨਾਕੇ, ਦੋ ਰਾਤ ਨੂੰ, ਦੋ ਸਾਡੀਆਂ ਪੀਸੀਆਰ ਚੱਲਦੀਆਂ ਵਾ, ਪਰ ਜਿਹੜਾ ਇਹਨਾਂ ਨੇ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਜਿਹੜੀ ਗਲੀ ਦੇ ਵਿੱਚ ਕੋਈ ਪੁਲਿਸ ਦਾ ਮੂਵਮੈਂਟ ਨਹੀਂ ਹੈਗੀ ਜਾਂ ਜਿਹੜੀ ਪਿੱਛੋਂ ਇਹ ਲੱਗੇ ਆ ਘਿਓ ਮੰਡੀ ਚੌਂਕ ਤੇ ਇਹਨਾਂ ਦੇ ਮਗਰ, ਇਹਨਾਂ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਸਾਨੂੰ ਕੋਈ ਪੁਲਿਸ ਦਾ ਨਹੀਂ ਹੈ ਕਦੇ, ਉੱਥੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਜਿਹੜਾ ਪਵਨ ਨਗਰ ਦਾ ਮੁੰਡਾ ਤੁਸੀਂ ਕਰਦੇ ਚੌਥਾ, ਕੀ ਉਹਦੀ ਰੈਕੀ ਤੇ ਨਹੀਂ ਹੈਗੀ?
ਹਾਂਜੀ।
ਕਿਉਂਕਿ ਪਵਨ ਨਗਰ ਵਿੱਚ ਇਹ ਵਾਰਦਾਤ ਹੋਈ ਹੈ, ਉਹ ਪਵਨ ਨਗਰ ਦਾ ਤੁਸੀਂ ਚੌਥਾ ਬੰਦਾ ਦੱਸੋ।
ਇਹ ਜਿਹੜੇ ਦੋ ਦੋਸ਼ੀ ਆ ਵਿਸ਼ਾਲ ਤੇ ਗੌਤਮ, ਇਹ ਰਿਸ਼ਤੇਦਾਰ ਹੈ ਤੇ ਇਹਦੇ 'ਚ ਹੋ ਸਕਦਾ ਲਿੰਕ ਨਿਕਲ ਆਵੇ, ਪਰ ਜੇ ਉਹ ਜਦੋਂ ਫੜਾਂਗੇ ਉਹਨਾਂ ਦੀ ਪੁੱਛਗਿੱਛ ਸਾਹਮਣੇ ਆਉਣਗੇ ਤਾਂ ਸਾਰੇ।